ਭਾਸ਼ਾ ਵਿਗਿਆਨ ਅਤੇ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਲੈਕਚਰਾਂ ਦੀ ਲੜੀ ਦੇ ਵਿੱਚ ਤੁਹਾਡਾ ਸਵਾਗਤ ਹੈ। ਪਿਛਲੀਆਂ ਕਲਾਸਾਂ ਵਿੱਚ ਅਸੀਂ ਪੰਜਾਬੀ ਦੀਆਂ ਸਵਰ ਧੁਨੀਆਂ ਬਾਰੇ ਅਤੇ ਉਹਨਾਂ ਸਵਰਾਂ ਨੂੰ ਪ੍ਰਗਟਾਉਣ ਵਾਲੀਆਂ ਲਗਾ ਮਾਤਰਾਵਾਂ ਬਾਰੇ ਗੱਲਾਂ ਬਾਤਾਂ ਕਰ ਰਹੇ ਹਾਂ। ਪੰਜਾਬੀ ਦੇ ਵਿੱਚ ਜਿਹੜੀਆਂ ਸਵਰ ਧੁਨੀਆਂ ਨੇ ਉਹ 10 ਨੇ। 10 ਸਵਰ ਧੁਨੀਆਂ ਦਾ ਅਸੀਂ ਜ਼ਿਕਰ ਪਿਛਲੀਆਂ ਕਲਾਸਾਂ ਦੇ ਵਿੱਚ ਕਰ ਰਹੇ ਹਾਂ। ਇਹਨਾਂ 10 ਸਵਰ ਧੁਨੀਆਂ ਨੂੰ ਜਦੋਂ ਲਿਖਤੀ ਰੂਪ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤਾਂ ਤਿੰਨ ਸਵਰ ਵਾਹਕ ਨੇ ਜਿਹੜੇ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤਿੰਨ ਸਵਰ ਵਾਹਕ ਜਿਹੜੇ ਊੜਾ, ਐੜਾ ਤੇ ਈੜੀ। ਊੜਾ, ਐੜਾ, ਈੜੀ ਤਿੰਨ ਸਵਰ ਵਾਹਕ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਵੋਵਲ ਕੈਰੀਅਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਜਿਨ੍ਹਾਂ ਦੇ ਨਾਲ 10 ਸਵਰ ਧੁਨੀਆਂ ਜਿਹੜੀਆਂ ਉਚਾਰੀਆਂ ਜਾਂਦੀਆਂ ਨੇ। ਜਦੋਂ ਅਸੀਂ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਪੇਸ਼ ਕਰਦੇ ਹਾਂ ਤਾਂ ਆਹ ਸਵਰ ਵਾਹਕ ਨੇ ਜਿਹੜੇ ਇਹ ਵਰਤੇ ਜਾਂਦੇ ਨੇ। ਹੁਣ ਇਹਨਾਂ ਸਵਰ ਵਾਹਕਾਂ ਨੂੰ ਲਿਖਤੀ ਰੂਪ ਦੇ ਵਿੱਚ ਪੇਸ਼ ਕਰਨ ਦੇ ਲਈ ਇਹਨਾਂ ਤਿੰਨਾਂ ਦੇ ਨਾਲ ਕੁਝ ਲਗਾ ਲਾ ਕੇ ਜਿਹੜੀ ਪੰਜਾਬੀ ਦੇ ਸਵਰਾਂ ਦੀ ਆਵਾਜ਼ ਆ ਜਿਹੜੀ ਉਹ ਲਈ ਜਾਂਦੀ ਹੈ। ਇਹਨਾਂ ਤਿੰਨਾਂ ਦੇ ਨਾਲ ਅਸੀਂ ਗੱਲ ਕੀਤੀ ਸੀ ਕਿ ਊੜਾ ਊ, ਊ, ਓ, ਅ, ਆ, ਐ, ਔ, ਈ, ਈ ਤੇ ਏ। ਇਹ 10 ਸਵਰ ਧੁਨੀਆਂ ਦੀ ਆਵਾਜ਼ ਇਹਨਾਂ ਤਿੰਨਾਂ ਤੋਂ ਲਈ ਜਾਂਦੀ ਹੈ ਤੇ ਇਹ ਤਿੰਨ ਸਵਰ ਵਾਹਕ ਨੇ ਜਿਹੜੇ ਉਹਨਾਂ ਦੇ ਨਾਲ ਔਂਕੜ ਜਾਂ ਦੁਲੈਂਕੜ ਜਾਂ ਕੰਨਾ ਜਾਂ ਕਨੌੜਾ ਜਾਂ ਸਿਹਾਰੀ ਜਾਂ ਬਿਹਾਰੀ, ਇਹ ਜਿਹੜੇ ਸਾਰੇ ਚਿੰਨ੍ਹ ਨੇ ਜਿਹੜੇ ਸਵਰਾਂ ਨੂੰ ਪ੍ਰਗਟਾਉਣ ਵਾਲੀਆਂ ਲਗਾ ਮਾਤਰਾਵਾਂ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਦੀ ਵਰਤੋਂ ਕੀਤੀ ਜਾਂਦੀ ਆ। ਜਿਹੜੀਆਂ ਸਵਰ ਧੁਨੀਆਂ ਨੇ ਜਦੋਂ ਉਹਨਾਂ ਨੂੰ ਲਿਖਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਦੋ ਤਰੀਕਿਆਂ ਨਾਲ ਪੇਸ਼ ਕੀਤਾ ਜਾਂਦਾ। ਇੱਕ ਤਾਂ ਜਿਹੜੇ ਇਹ ਤਿੰਨ ਸਵਰ ਵਾਹਕ ਚਿੰਨ੍ਹ ਨੇ ਇਹਨਾਂ ਦੇ ਨਾਲ ਲਗਾ ਮਾਤਰਾਵਾਂ ਦੀ ਵਰਤੋਂ ਕਰਕੇ ਪੰਜਾਬੀ ਲਿਖਤ ਦੇ ਵਿੱਚ ਇਹਨਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਜਿਵੇਂ ਬਹੁਤ ਸਾਰੇ ਸ਼ਬਦ ਇਹਨਾਂ ਲਗਾ ਮਾਤਰਾਵਾਂ ਦੇ ਨਾਲ ਹੀ ਜਿਹੜੀਆਂ ਇਹ ਸਵਰ ਧੁਨੀਆਂ ਜਦੋਂ ਪੂਰੀਆਂ ਵਰਤੀਆਂ ਜਾਂਦੀਆਂ ਨੇ ਉਹਨਾਂ ਦੇ ਨਾਲ ਬਣੇ ਹੋਏ ਮਿਲਦੇ ਨੇ। ਦੂਜੇ ਤਰੀਕੇ ਨਾਲ ਜਿਹੜੇ ਇਹ ਸਵਰਾਂ ਨੂੰ ਪ੍ਰਗਟਾਉਣ ਵਾਲੇ ਚਿੰਨ੍ਹ ਨੇ ਉਹਨਾਂ ਚਿੰਨ੍ਹਾਂ ਦੀਆਂ ਕੇਵਲ ਲਗਾ ਮਾਤਰਾਵਾਂ ਹੀ ਵਿਅੰਜਨਾਂ ਦੇ ਨਾਲ ਜੋੜ ਦਿੱਤੀਆਂ ਜਾਂਦੀਆਂ ਨੇ ਤੇ ਇਹ ਉਹ ਵਿਅੰਜਨਾਂ ਨੂੰ ਤੇ ਸਵਰਾਂ ਨੂੰ ਇਕੱਠਿਆਂ ਜੋੜ ਕੇ ਸ਼ਬਦਾਂ ਦੇ ਰੂਪ ਦੇ ਵਿੱਚ ਪੇਸ਼ ਕਰਦੀਆਂ ਨੇ। ਭਾਵ ਇੱਕ ਤਾਂ ਇਹਨਾਂ ਨੂੰ ਇਸ ਰੂਪ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਕਿ ਊੜਾ, ਐੜਾ ਤੇ ਈੜੀ ਇਹਨਾਂ ਨੂੰ ਲਗਾ ਮਾਤਰਾਵਾਂ ਜੋੜੀਆਂ ਹੋਈਆਂ ਨੇ ਤੇ ਦੂਜਾ ਜਿਵੇਂ ਸ, ਸੇ, ਸੀ, ਸੋ। ਦੂਜਾ, ਜਿਹੜੇ ਇਹ ਵਿਅੰਜਨ ਚਿੰਨ੍ਹ ਨੇ, ਇਹਨਾਂ ਦੇ ਨਾਲ ਇਹਨਾਂ ਲਗਾ ਮਾਤਰਾਵਾਂ ਦੀ ਵਰਤੋਂ ਕਰਕੇ ਉਹ ਸ਼ਬਦ ਨੇ ਜਿਹੜੇ ਉਹ ਬਣਾਏ ਜਾਂਦੇ ਨੇ। ਲਗਾ ਮਾਤਰਾਵਾਂ ਦੀ ਗਿਣਤੀ ਹੈ ਜਿਹੜੀ ਉਹ 9 ਆ। 9 ਲਗਾ ਮਾਤਰਾਵਾਂ ਨੇ ਜਿਹੜੀਆਂ ਵਰਤੀਆਂ ਜਾਂਦੀਆਂ ਨੇ, ਕਿਉਂਕਿ ਐੜਾ ਜਿਹੜਾ ਉਹ ਮੁਕਤਾ ਰੂਪ ਦੇ ਵਿੱਚ ਵਰਤਿਆ ਜਾਂਦਾ ਹੈ। ਐੜਾ ਭਾਵੇਂ ਐੜੇ ਦੋ ਮਿਲਦੇ ਨੇ, ਇੱਕ ਆੜਾ ਇਕੱਲਾ ਤੇ ਇੱਕ ਨੂੰ ਐੜੇ ਨੂੰ ਕੰਨਾ ਲੱਗਿਆ ਹੋਇਆ। ਜਿੱਥੇ ਐੜੇ ਨੂੰ ਕੰਨਾ ਲੱਗਿਆ ਹੋਇਆ ਉਹ ਵੱਖਰੀ ਸਵਰ ਧੁਨੀ ਆ ਆ, ਤੇ ਜਿੱਥੇ ਐੜਾ ਜਿਹੜਾ ਮੁਕਤਾ ਰੂਪ ਦੇ ਵਿੱਚ ਉਚਾਰਿਆ ਜਾਂਦਾ ਹੈ, ਪਿਛਲੀ ਕਲਾਸ 'ਚ ਵੀ ਗੱਲ ਕੀਤੀ ਸੀ ਕਿ ਕਿਤੇ ਕਿਤੇ ਇਹ ਪ੍ਰਤੱਖ ਰੂਪ ਦੇ ਵਿੱਚ ਆਉਂਦਾ ਤੇ ਕਿਤੇ ਕਿਤੇ ਅਪ੍ਰਤੱਖ ਰੂਪ ਦੇ ਵਿੱਚ ਆਉਂਦਾ ਕਿ ਇਹ ਇਸ ਦੀ ਮੌਜੂਦਗੀ ਵਿਅੰਜਨਾਂ ਦੇ ਨਾਲ ਹੁੰਦੀ ਹੈ, ਪਰ ਇਹ ਵਿਅੰਜਨਾਂ ਦੇ ਨਾਲ ਲਿਖਤੀ ਰੂਪ ਦੇ ਵਿੱਚ ਪ੍ਰਗਟ ਨਹੀਂ ਕੀਤਾ ਜਾਂਦਾ। ਇਸ ਕਰਕੇ ਇਹ ਐੜੇ ਨੂੰ ਪ੍ਰਗਟਾਉਣ ਵਾਲੀਆਂ ਆ ਤੇ ਆ ਦੋ ਸਵਰ ਧੁਨੀਆਂ ਨੇ ਜਿਨ੍ਹਾਂ ਨੂੰ ਇਸ ਰੂਪ ਦੇ ਵਿੱਚ ਪ੍ਰਗਟਾਇਆ ਜਾਂਦਾ ਹੈ। ਜਿਹੜੀਆਂ ਲਗਾ ਮਾਤਰਾਵਾਂ ਨੇ, ਲਗਾ ਮਾਤਰਾਵਾਂ ਜਿਨ੍ਹਾਂ ਦੀ ਗਿਣਤੀ 9 ਹੈ, 9 ਲਗਾ ਮਾਤਰਾਵਾਂ ਜਿਹਦੇ ਵਿੱਚ ਆਉਂਦਾ ਔਂਕੜ, ਦੁਲੈਂਕੜ, ਸਿਹਾਰੀ, ਬਿਹਾਰੀ, ਹੋੜਾ, ਕਨੌੜਾ, ਲਾਵਾਂ, ਦੁਲਾਵਾਂ। ਜਿਹੜੀਆਂ ਇਹ ਸਾਰੀਆਂ ਲਗਾ ਮਾਤਰਾਵਾਂ ਨੇ, ਇਹ ਸਾਰੀਆਂ ਲਗਾ ਮਾਤਰਾਵਾਂ ਦਾ ਭਾਸ਼ਾ ਦੇ ਵਿੱਚ ਵਿਸ਼ੇਸ਼ ਮਹੱਤਵ ਹੈ, ਪਰ ਇਹ ਇਕੱਲੇ ਰੂਪ ਦੇ ਵਿੱਚ ਨਹੀਂ ਇਹਨਾਂ ਦਾ ਕੋਈ ਅਰਥ ਹੈਗਾ। ਜੇ ਅਸੀਂ ਸਿਰਫ ਤੇ ਸਿਰਫ ਮਾਤਰਾਵਾਂ ਹੀ ਵਰਤ ਲਾਂਗੇ ਤਾਂ ਇਹ ਇਕੱਲੇ ਰੂਪ ਦੇ ਵਿੱਚ ਆਪਣੀ ਕੋਈ ਹੋਂਦ ਨਹੀਂ ਰੱਖਦੀਆਂ। ਇਹਨਾਂ ਦੀ ਸਾਰਥਕਤਾ ਤਾਂ ਹੀ ਹੈ ਜੇ ਇਹ ਸਵਰ ਵਾਹਕਾਂ ਦੇ ਨਾਲ ਜੁੜਦੀਆਂ ਨੇ, ਭਾਵ ਊੜਾ, ਐੜਾ ਤੇ ਈੜੀ ਦੇ ਨਾਲ ਜੁੜਦੀਆਂ ਨੇ, ਜਾਂ ਇਹ ਵਿਅੰਜਨ ਧੁਨੀਆਂ ਦੇ ਨਾਲ ਜੁੜ ਕੇ ਪ੍ਰਗਟ ਕੀਤੀਆਂ ਜਾਂਦੀਆਂ ਨੇ ਜਦੋਂ, ਉਦੋਂ ਹੀ ਇਹ ਸ਼ਬਦਾਂ ਦੀ ਰਚਨਾ ਕਰਨ ਦੇ ਸਮਰੱਥ ਹੁੰਦੀਆਂ ਨੇ। ਲਿਖਣ ਦੇ ਦੌਰਾਨ ਇਹ ਧਿਆਨ ਦੇਣ ਯੋਗ ਨੁਕਤਾ ਹੈ ਕਿ ਕਿੱਥੇ ਪੂਰਾ ਜਿਹੜਾ ਸਵਰ ਧੁਨੀ ਨੂੰ ਪ੍ਰਗਟਾਉਣ ਵਾਲਾ ਆਹ ਪੂਰਾ ਚਿੰਨ੍ਹ ਇਹਦੀ ਵਰਤੋਂ ਹੋਊਗੀ ਤੇ ਕਿੱਥੇ ਕੇਵਲ ਲਗਾ ਮਾਤਰਾਵਾਂ ਵਰਤ ਕੇ ਹੀ ਜਿਹੜੇ ਸਵਰਾਂ ਨੂੰ ਪ੍ਰਗਟਾਉਣ ਵਾਲੇ ਚਿੰਨ੍ਹ ਨੇ ਉਹਨਾਂ ਦੀ ਆਵਾਜ਼ ਲੈ ਲਈ ਜਾਣੀ ਆ। ਇਸ ਕਰਕੇ ਜਦੋਂ ਸਿੱਖਿਆਰਥੀ ਦੂਜੀ ਭਾਸ਼ਾ ਦੇ ਰੂਪ ਦੇ ਵਿੱਚ ਜਾਂ ਸ਼ੁਰੂ ਦੇ ਵਿੱਚ ਪੰਜਾਬੀ ਸਿੱਖਦਾ ਤਾਂ ਉਹਨੂੰ ਇਹ ਚੀਜ਼ਾਂ ਦੀ ਜਾਣਕਾਰੀ ਦੇਣੀ ਕਿ ਕਿੱਥੇ ਪੂਰਾ ਚਿੰਨ੍ਹ ਆਹ ਵਰਤਿਆ ਜਾਣਾ ਤੇ ਕਿੱਥੇ ਕੇਵਲ ਲਗਾ ਮਾਤਰਾਵਾਂ ਦੀ ਵਰਤੋਂ ਹੋਣੀ ਹੈ, ਸ਼ੁਰੂ ਦੇ ਵਿੱਚ ਇਹਨਾਂ ਦੀ ਵਰਤੋਂ ਕਿਵੇਂ ਹੋਣੀ ਹੈ, ਵਿਚਕਾਰ ਇਹਨਾਂ ਦੀ ਵਰਤੋਂ ਕਿਵੇਂ ਹੋਣੀ ਹੈ ਜਾਂ ਅੰਤ ਵਿੱਚ ਇਹਨਾਂ ਦੀ ਵਰਤੋਂ ਕਿਵੇਂ ਹੋਣੀ ਆ, ਇਹਦੇ ਬਾਰੇ ਜਾਣਕਾਰੀ ਲੈਣੀ ਜ਼ਰੂਰੀ ਹੈ। ਇਸ ਕਰਕੇ ਜੇ ਅਸੀਂ ਇਹਨਾਂ ਸਵਰ ਪ੍ਰਗਟਾਊ ਚਿੰਨ੍ਹਾਂ ਨੂੰ ਸ਼ੁਰੂ ਦੇ ਵਿੱਚ ਵਰਤਦੇ ਹਾਂ ਤਾਂ ਸ਼ੁਰੂ ਦੇ ਵਿੱਚ ਇਹ ਚਿੰਨ੍ਹ ਪੂਰਾ ਵਰਤਿਆ ਜਾਂਦਾ ਹੈ, ਤਾਂ ਸ਼ੁਰੂ ਦੇ ਵਿੱਚ ਇਹਦੀ ਪੂਰੀ ਵਰਤੋਂ ਆ ਜਿਹੜੀ ਉਹ ਕੀਤੀ ਜਾਂਦੀ ਹੈ। ਜਿਵੇਂ ਅ ਅੰਬ, ਇੱਥੇ ਆ ਜਿਹੜਾ ਐੜਾ ਜਿਹੜਾ ਉਹ ਪੂਰਾ ਵਰਤਿਆ ਹੋਇਆ। ਇਸੇ ਤਰੀਕੇ ਨਾਲ ਆ ਬਹੁਤ ਸਾਰੇ ਸ਼ਬਦ ਬਣ ਸਕਦੇ ਨੇ, ਜਿਵੇਂ ਆਕਾਸ਼। ਇਸੇ ਤਰੀਕੇ ਨਾਲ ਈ, ਜਿਵੇਂ ਇਮਲੀ।
ਇਸੇ ਤਰੀਕੇ ਨਾਲ ਊ, ਜਿਵੇਂ ਉਂਗਲ। ਇਹ ਉਹ ਸਵਰ ਧੁਨੀਆਂ ਨੂੰ ਪ੍ਰਗਟਾਉਣ ਵਾਲੇ ਚਿੰਨ੍ਹ ਨੇ ਜਿੱਥੇ ਜਿਹੜੇ ਸ਼ਬਦਾਂ ਦੇ ਵਿੱਚ ਇਹਨਾਂ ਦੀ ਪੂਰੀ ਵਰਤੋਂ ਹੋ ਰਹੀ ਆ, ਜਿੱਥੇ ਸਿਰਫ ਲਗਾ ਮਾਤਰਾ ਨਹੀਂ ਵਰਤੀ ਜਾ ਰਹੀ, ਲਗਾ ਦੇ ਨਾਲ ਜਿਹੜਾ ਸਵਰ ਧੁਨੀ ਨੂੰ ਪ੍ਰਗਟਾਉਣ ਵਾਲਾ ਚਿੰਨ੍ਹ ਆ, ਜਿਵੇਂ ਅ, ਆ, ਈ, ਊ, ਇਹਨਾਂ ਦੀ ਪੂਰਨ ਰੂਪ ਦੇ ਵਿੱਚ ਵਰਤੋਂ ਆ ਜਿਹੜੀ ਉਹ ਹੋ ਰਹੀ ਆ। ਬਹੁਤ ਸਾਰੇ ਸ਼ਬਦਾਂ ਦੀ ਐਵੇਂ ਸਿਰਜਣਾ ਕੀਤੀ ਜਾ ਸਕਦੀ। ਆਪਾਂ ਕੇਵਲ ਕੁਝ ਕੁ ਸ਼ਬਦਾਂ ਦੀਆਂ ਉਦਾਹਰਨਾਂ ਜਿਹੜੀਆਂ ਉਹ ਲੈ ਰਹੇ ਹਾਂ, ਜਿਵੇਂ ਊ, ਊ ਲਈ ਹੁਣ ਅਸੀਂ ਊਠ ਸ਼ਬਦ ਲਿਖਦੇ ਹਾਂ, ਊਠ। ਇਸੇ ਤਰ੍ਹਾਂ ਏ, ਏਕਤਾ। ਇਸੇ ਤਰੀਕੇ ਨਾਲ ਐ, ਐਨਕ, ਓ, ਓਠ, ਔ, ਔਖ, ਈ, ਈਰਖਾ। ਜਦੋਂ ਇਹ ਸਵਰ ਧੁਨੀਆਂ ਨੂੰ ਪ੍ਰਗਟਾਉਣ ਵਾਲੇ ਚਿੰਨ੍ਹ ਸ਼ਬਦ ਦੇ ਸ਼ੁਰੂ ਦੇ ਵਿੱਚ ਆਉਂਦੇ ਨੇ ਤਾਂ ਇਹ ਪੂਰੇ ਵਰਤੇ ਜਾਂਦੇ ਨੇ, ਇਹਨਾਂ ਦੀ ਥਾਂ ਤੇ ਕੱਲੀ ਲਗਾ ਮਾਤਰਾ ਨਹੀਂ ਵਰਤੀ ਜਾਂਦੀ, ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਕੱਲੀ ਲਗਾ ਮਾਤਰਾ ਦੀ ਆਪਣੇ ਆਪ ਦੇ ਵਿੱਚ ਕੋਈ ਹੋਂਦ ਨਹੀਂ ਹੈਗੀ। ਲਗਾ ਮਾਤਰਾ ਤਾਂ ਹੀ ਮਹੱਤਵਪੂਰਨ ਆ ਚਾਹੇ ਉਹ ਸਵਰ ਧੁਨੀ ਦੇ ਨਾਲ ਆਉਂਦੀ ਆ ਤੇ ਚਾਹੇ ਉਹ ਵਿਅੰਜਨ ਧੁਨੀ ਦੇ ਨਾਲ ਆਉਂਦੀ ਆ। ਸਵਰ ਧੁਨੀ ਦੇ ਨਾਲ ਮਤਲਬ ਜੇ ਉਹ ਸਵਰ ਵਾਹਕ ਦੇ ਨਾਲ ਵਰਤੀ ਜਾਂਦੀ ਆ, ਊੜਾ, ਐੜਾ, ਈੜੀ ਦੇ ਨਾਲ ਵਰਤੀ ਜਾਂਦੀ ਹੈ ਜਾਂ ਫਿਰ ਵਿਅੰਜਨਾਂ ਦੇ ਨਾਲ ਵਰਤੀ ਜਾਂਦੀ ਹੈ, ਤਾਂ ਹੀ ਉਹਦਾ ਮਹੱਤਵ ਹੈ। ਇਕੱਲੀ ਜਿਹੜੀ ਲਗਾ ਮਾਤਰਾ ਹੈ ਉਹਦਾ ਆਪਣੇ ਆਪ ਦੇ ਵਿੱਚ ਕੋਈ ਮਹੱਤਵ ਨਹੀਂ ਹੈਗਾ। ਇਸ ਕਰਕੇ ਆਹ ਜਦੋਂ ਜਿੰਨੀਆਂ ਜਿਹੜੀਆਂ ਸਵਰ ਧੁਨੀਆਂ ਨੂੰ ਪ੍ਰਗਟਾਉਣ ਵਾਲੇ ਜਿਹੜੇ ਇਹ ਸਵਰ ਧੁਨੀਆਂ ਨੂੰ ਪ੍ਰਗਟਾਊ ਚਿੰਨ੍ਹ ਨੇ, ਉਹਨਾਂ ਨੂੰ ਜਦੋਂ ਸ਼ੁਰੂ ਦੇ ਵਿੱਚ ਅਸੀਂ ਸ਼ਬਦਾਂ ਦੀ ਸਿਰਜਣਾ ਕਰਨੀ ਆ, ਜਿਹੜੇ ਸ਼ਬਦ ਦੀ ਸਿਰਜਣਾ ਸ਼ੁਰੂ ਦੇ ਵਿੱਚ ਸਵਰ ਧੁਨੀ ਤੋਂ ਹੋ ਰਹੀ ਆ, ਉੱਥੇ ਇਹਨਾਂ ਚਿੰਨ੍ਹਾਂ ਦੀ ਪੂਰਨ ਰੂਪ ਦੇ ਵਿੱਚ, ਪੂਰੇ ਰੂਪ ਦੇ ਵਿੱਚ ਵਰਤੋਂ ਕੀਤੀ ਜਾਣੀ ਆ। ਉੱਥੇ ਜਿਹੜੀ ਸਵਰ ਧੁਨੀ ਨੂੰ ਪ੍ਰਗਟਾਉਣ ਵਾਲੀ ਲਗਾ ਮਾਤਰਾ ਇਕੱਲੇ ਰੂਪ ਦੇ ਵਿੱਚ ਨਹੀਂ ਵਰਤੀ ਜਾ ਸਕਦੀ। ਹੁਣ ਜੇ ਇਹ ਸਵਰ ਧੁਨੀਆਂ ਨੇ ਜਿਹੜੀਆਂ ਉਹ ਸ਼ਬਦ ਦੇ ਵਿਚਕਾਰ ਆਉਣ, ਸਵਰਾਂ ਨੂੰ ਪ੍ਰਗਟਾਉਣ ਵਾਲੇ ਚਿੰਨ੍ਹ ਕੀ ਵਿਚਕਾਰ ਪੂਰੇ ਵਰਤੇ ਜਾਣਗੇ ਜਾਂ ਉਹਨਾਂ ਦੀ ਥਾਂ ਤੇ ਲਗਾ ਮਾਤਰਾਵਾਂ ਨੇ ਜਿਹੜੀਆਂ ਉਹ ਵਰਤੀਆਂ ਜਾਣਗੀਆਂ? ਇਹਦਾ ਉੱਤਰ ਇਹ ਆ ਕਿ ਜੇ ਸਵਰ ਧੁਨੀਆਂ ਨੂੰ ਪ੍ਰਗਟਾਉਣ ਵਾਲੇ ਚਿੰਨ੍ਹ ਵਿਚਕਾਰ ਜਦੋਂ ਇਹਨਾਂ ਦੀ ਵਰਤੋਂ ਹੋਣੀ ਹੈ ਤਾਂ ਉੱਥੇ ਵਿਚਕਾਰ ਲਗਾ ਮਾਤਰਾਵਾਂ ਨੇ ਜਿਹੜੀਆਂ ਉਹ ਜ਼ਿਆਦਾ ਵਰਤੀਆਂ ਜਾਂਦੀਆਂ ਨੇ। ਖਾਸ ਕਰਕੇ ਜਦੋਂ ਅਸੀਂ ਸਵਰ ਧੁਨੀਆਂ ਦਾ ਉਚਾਰਨ ਵਿਚਕਾਰ ਦੇਖਣਾ ਹੈ ਤਾਂ ਉੱਥੇ ਲਗਾ ਮਾਤਰਾਵਾਂ ਦੀ ਵਰਤੋਂ ਆ ਜਿਹੜੀ ਉਹ ਕਿਵੇਂ ਹੁੰਦੀ ਹੈ, ਜਿਵੇਂ ਹੁਣ ਆ ਤਾਂ ਅਸੀਂ ਅ ਨੂੰ ਤਾਂ ਮੁਕਤਾ ਰੂਪ ਦੇ ਵਿੱਚ ਮੰਨ ਰਹੇ ਹਾਂ, ਕਮਲ ਹੈ, ਕਮਲ ਦੇ ਵਿੱਚ ਕ, ਅ, ਮ, ਅ, ਲ, ਇੱਥੇ ਆ ਜਿਹੜਾ ਉਹ ਆਪਣੇ ਆਪ ਦੇ ਵਿੱਚ ਅ ਜਿਹੜਾ ਉਹਦੀ ਮੌਜੂਦਗੀ ਹੈ, ਭਾਵੇਂ ਲਿਖਤ ਰੂਪ ਦੇ ਵਿੱਚ ਅਸੀਂ ਆ ਜਿਹੜਾ ਉਹ ਨਹੀਂ ਲਿਆ ਹੈਗਾ, ਪਰ ਕਿਉਂਕਿ ਵਿਅੰਜਨ ਧੁਨੀਆਂ ਦਾ ਉਚਾਰਨ ਹੀ ਤਾਂ ਹੁੰਦਾ ਜੇ ਉਹਨਾਂ ਨਾਲ ਸਵਰ ਆਏ ਹੁੰਦੇ ਨੇ, ਤਾਂ ਇਸ ਕਰਕੇ ਵਿਅੰਜਨਾਂ ਦੇ ਨਾਲ ਸਵਰਾਂ ਦੀ ਉਪਸਥਿਤੀ ਆ, ਖਾਸ ਕਰਕੇ ਅਸਵਰ ਦੀ ਉਪਸਥਿਤੀ ਆ ਜਿਹੜੀ ਉਹ ਬਹੁਤੀਆਂ ਥਾਵਾਂ ਤੇ ਹੁੰਦੀ ਹੈ। ਹੁਣ ਜੇ ਆ ਵਿਚਕਾਰ ਆ ਜਾਵੇ, ਆ ਵਿਚਕਾਰ, ਤਾਂ ਬਹੁਤੇ ਸ਼ਬਦਾਂ ਦੇ ਵਿੱਚ ਜਿਵੇਂ ਤ, ਆ, ਰ, ਤਾਰ, ਇੱਥੇ ਕੰਨਾ ਵਰਤਿਆ ਜਾਊਗਾ, ਪੂਰਾ ਐੜਾ ਐੜੇ ਨੂੰ ਕੰਨਾ ਨਹੀਂ ਵਰਤਿਆ ਜਾਊਗਾ। ਜਿਵੇਂ ਇਹਦਾ ਮਤਲਬ ਹੈ ਕਿ ਤ, ਆ, ਰ, ਤਾਰ। ਹੁਣ ਪਰ ਇੱਥੇ ਇਹ ਪੂਰੇ ਵਰਤਣ ਦੀ ਥਾਂ ਤੇ ਸਿਰਫ ਕੰਨਾ ਚਿੰਨ੍ਹ ਜਿਹੜਾ ਉਹ ਵਰਤ ਕੇ ਹੀ ਕੰਮ ਲਿਆ ਜਾਂਦਾ। ਇਸੇ ਤਰੀਕੇ ਨਾਲ ਜੇ ਹੁਣ ਈ ਨੂੰ ਸਿਹਾਰੀ ਵਰਤਣੀ ਆ ਵਿਚਕਾਰ, ਜਿਵੇਂ ਹੁਣ ਸ਼ਬਦ ਹੈ ਕਿਸ਼ਤੀ, ਕਿਸ਼ਤੀ। ਹੁਣ ਈ ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਦੋਂ ਸਿਹਾਰੀ ਆ ਜਿਹੜੀ ਉਹ ਕਿਸੇ ਵੀ ਵਿਅੰਜਨ ਦੇ ਸ਼ੁਰੂ ਦੇ ਵਿੱਚ ਵਰਤੀ ਜਾਂਦੀ ਹੈ, ਵਰਤੀ ਤਾਂ ਉਹ ਵਿਅੰਜਨ ਦੇ ਸ਼ੁਰੂ ਦੇ ਵਿੱਚ ਜਾਂਦੀ ਹੈ, ਪਰ ਉਹਦੀ ਆਵਾਜ਼ ਆ ਜਿਹੜੀ ਉਹ ਉਸ ਵਿਅੰਜਨ ਤੋਂ ਬਾਅਦ ਉਚਾਰੀ ਜਾਂਦੀ ਆ। ਇਸ ਕਰਕੇ ਜਿਹੜਾ ਕਿਸ਼ਤੀ ਆ, ਕ, ਈ, ਸ਼, ਤ, ਈ, ਇਸ ਰੂਪ ਦੇ ਵਿੱਚ ਆ। ਇਸ ਕਰਕੇ ਜਦੋਂ ਇਹ ਵਿਚਕਾਰ ਆਈ ਆ, ਮਤਲਬ ਜਦੋਂ ਇਹਦੀ ਆਵਾਜ਼ ਕ ਤੋਂ ਬਾਅਦ ਆਈ ਆ, ਤਾਂ ਇੱਥੇ ਸਿਹਾਰੀ ਦੀ ਵਰਤੋਂ ਕੀਤੀ ਜਾਣੀ ਆ। ਇੱਥੇ ਪੂਰਾ ਈ ਆ ਜਿਹੜਾ ਉਹ ਚਿੰਨ੍ਹ ਨਹੀਂ ਵਰਤਿਆ ਜਾਣਾ, ਇਹਦੀ ਥਾਂ ਤੇ ਸਿਹਾਰੀ ਆ ਜਿਹੜੀ ਉਹ ਵਰਤੀ ਜਾਊਗੀ। ਭਾਵ ਜੇ ਈ ਸਾਊਂਡ ਵਿਚਕਾਰ ਬੋਲੀ ਜਾਣੀ ਆ ਤਾਂ ਉੱਥੇ ਵੀ ਪੂਰੀ ਜਿਹੜੀ ਸਵਰ ਧੁਨੀ ਨੂੰ ਪ੍ਰਗਟਾਉਣ ਵਾਲਾ ਚਿੰਨ੍ਹ ਆ ਉਹ ਪੂਰੇ ਰੂਪ ਦੀ ਥਾਂ ਤੇ ਲਗਾ ਮਾਤਰਾਵਾਂ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ ਹੈ। ਇਸੇ ਤਰੀਕੇ ਨਾਲ ਊ, ਜਿਵੇਂ ਸ਼ਬਦ ਹੈ ਕੁੱਤਾ, ਕੁੱਤਾ। ਹੁਣ ਕ, ਊ, ਤ, ਆ, ਭਾਵੇਂ ਇਹਦਾ ਉਚਾਰਨ ਊ ਆ, ਪਰ ਇੱਥੇ ਅਸੀਂ ਊ ਦੀ ਥਾਂ ਤੇ ਔਂਕੜ ਨਾਲ ਪੰਜਾਬੀ ਦੇ ਵਿੱਚ ਇਹਦੀ ਉਸਾਰੀ ਕੀਤੀ ਹੈ, ਕਿਉਂਕਿ ਜਦੋਂ ਵਿਚਕਾਰ ਸ਼ਬਦਾਂ ਦੇ ਊ ਸਾਊਂਡ ਆਉਣੀ ਆ ਤਾਂ ਉਹਦੀ ਥਾਂ ਤੇ ਵੀ ਲਗਾ ਮਾਤਰਾ ਵਰਤੀ ਜਾ ਰਹੀ ਆ, ਕ, ਊ, ਤ, ਆ। ਇਸ ਕਰਕੇ ਇੱਥੇ ਔਂਕੜ ਦੀ ਵਰਤੋਂ ਆ ਜਿਹੜੀ ਉਹ ਕੀਤੀ ਗਈ ਹੈ। ਭਾਵ ਜਦੋਂ ਜਿਹੜੀਆਂ ਸਵਰ ਧੁਨੀਆਂ ਵਿਚਕਾਰ ਬੋਲੀਆਂ ਜਾਂਦੀਆਂ ਨੇ ਤੇ ਬਹੁਤੀਆਂ ਥਾਵਾਂ ਤੇ ਉਹਨਾਂ ਦੀ ਥਾਂ ਤੇ ਲਿਖਤ ਦੇ ਦੌਰਾਨ ਲਗਾ ਮਾਤਰਾਵਾਂ ਨੇ ਜਿਹੜੀ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਊ, ਸ ਊ ਟ। ਹੁਣ ਸ ਊ ਟ ਇਹ ਦੁਲੈਂਕੜ ਆ ਜਿਹੜਾ, ਭਾਵੇਂ ਊ ਸਾਊਂਡ ਆਈ ਆ ਊ, ਪਰ ਇਹ ਕਿਉਂਕਿ ਵਿਚਕਾਰ ਆਇਆ, ਸ਼ੁਰੂ ਦੇ ਵਿੱਚ ਅਸੀਂ ਪੂਰੀ ਵਰਤੀ ਆ, ਸ਼ੁਰੂ ਦੇ ਵਿੱਚ ਅਸੀਂ ਲਿਖਿਆ ਊਠ, ਸ਼ੁਰੂ ਦੇ ਵਿੱਚ ਊ ਪੂਰਾ ਵਰਤਿਆ ਗਿਆ, ਪਰ ਜੇ ਵਿਚਕਾਰ ਆ ਗਿਆ ਤਾਂ ਵਿਚਕਾਰ ਸ ਊ ਟ। ਹੁਣ ਇਹ ਪੂਰਾ ਊ ਦੀ ਥਾਂ ਤੇ ਦੁਲੈਂਕੜ ਦੇ ਨਾਲ ਹੀ ਇਸ ਆਵਾਜ਼ ਨੂੰ ਪ੍ਰਗਟ ਕਰ ਲਿਆ ਗਿਆ। ਇਸ ਤੋਂ ਬਾਅਦ ਏ ਸਾਊਂਡ। ਹੁਣ ਏ ਲਈ ਲਗਾ ਮਾਤਰਾ ਵਰਤੀ ਜਾਂਦੀ ਹੈ ਲਾਵਾਂ, ਜਿਵੇਂ ਰੇਤ, ਰੇਤ। ਹੁਣ ਰ ਏ ਤ, ਰੇਤ। ਜੇ ਇਹੀ ਸਾਊਂਡ ਸ਼ੁਰੂ ਦੇ ਵਿੱਚ ਆਈ ਸੀ ਤਾਂ ਅਸੀਂ ਇਹ ਵਰਤੀ ਸੀ ਏਕਤਾ, ਪੂਰੇ ਰੂਪ ਦੇ ਵਿੱਚ ਵਰਤੀ ਗਈ ਸੀ ਈੜੀ ਈੜੀ ਨੂੰ ਲਾਵਾਂ। ਪਰ ਜੇ ਇਹ ਵਿਚਕਾਰ ਆਈ ਆ ਤਾਂ ਰ ਏ ਤ, ਵਿਚਕਾਰ ਬੋਲੀ ਐਵੇਂ ਜਾਣੀ ਆ, ਪਰ ਵਰਤੀ ਗਈ ਆ ਰ ਏ ਤ, ਸਿਰਫ ਲਾਵਾਂ ਨਾਲ ਜਿਹੜਾ ਇਹਦਾ ਉਚਾਰਨ ਆ ਉਹ ਲੈ ਲਿਆ ਜਾਂਦਾ, ਲਗਾ ਮਾਤਰਾ ਜਿਹੜੀ ਉਹ ਵਰਤੀ ਗਈ ਆ। ਇਸੇ ਤਰੀਕੇ ਨਾਲ ਐ, ਸੈਰ, ਐ ਦੀ ਜਿਹੜੀ ਲਗਾ ਮਾਤਰਾ ਉਹ ਹੈ ਦੁਲਾਵਾਂ, ਸੈਰ। ਜੇ ਇਹ ਆਰੰਭ ਦੇ ਵਿੱਚ ਆਉਂਦਾ ਤਾਂ ਐਨਕ ਪੂਰਾ ਵਰਤਿਆ ਗਿਆ। ਜੇ ਇਹ ਆਰੰਭ ਦੇ ਵਿੱਚ ਆਇਆ ਤਾਂ ਐ ਪੂਰਾ ਵਰਤਿਆ ਗਿਆ, ਪਰ ਜੇ ਇਹ ਵਿਚਕਾਰ ਆਇਆ ਤਾਂ ਸ ਐ ਤੇ ਰ, ਦੁਲਾਵਾਂ ਦੀ ਵਰਤੋਂ ਦੇ ਨਾਲ ਇਹ ਆਵਾਜ਼ ਆ ਜਿਹੜੀ ਉਹ ਪ੍ਰਗਟ ਕੀਤੀ ਜਾਂਦੀ ਆ। ਭਾਵ ਜਦੋਂ ਸ਼ਬਦਾਂ ਦੇ ਵਿਚਕਾਰ ਖਾਸ ਕਰਕੇ ਇਹ ਧੁਨੀਆਂ ਨੇ ਜਿਹੜੀਆਂ ਉਹ ਆਉਂਦੀਆਂ ਨੇ ਤਾਂ ਉਹਨਾਂ ਧੁਨੀਆਂ ਨੂੰ ਪ੍ਰਗਟਾਉਣ ਵਾਲੇ ਪੂਰੇ ਚਿੰਨ੍ਹਾਂ ਦੀ ਥਾਂ ਤੇ ਲਗਾ ਮਾਤਰਾਵਾਂ ਜਿਹੜੀਆਂ ਉਹਨਾਂ ਦੀ ਵਰਤੋਂ ਕਰ ਲਈ ਜਾਂਦੀ ਹੈ। ਇਸੇ ਤਰੀਕੇ ਨਾਲ ਜਿਵੇਂ ਓ, ਓ ਜਿਵੇਂ ਮੋਰ, ਜਦੋਂ ਅਸੀਂ ਸ਼ੁਰੂ ਦੇ ਵਿੱਚ ਇਹ ਵਰਤਿਆ ਸੀ ਓਟ ਤਾਂ ਪੂਰਾ ਵਰਤਿਆ ਸੀ, ਪਰ ਹੁਣ ਅਸੀਂ ਮ ਔਰ ਓ, ਖੁੱਲੇ ਮੂੰਹ ਵਾਲੇ ਓ ਲਈ ਹੋੜਾ ਦਾ ਚਿੰਨ੍ਹ ਜਿਹੜਾ ਉਹ ਵਰਤਿਆ ਜਾਂਦਾ। ਜਦੋਂ ਓ ਆ ਜਾਵੇ ਤਾਂ ਉਹਦੀ ਥਾਂ ਤੇ ਬਹੁਤ ਸਾਰੀਆਂ ਥਾਵਾਂ ਤੇ ਹੋੜਾ ਵਰਤ ਕੇ ਓ ਦਾ ਉਚਾਰਨ ਆ ਜਿਹੜਾ ਉਹ ਲੈ ਲਿਆ ਜਾਂਦਾ। ਹੁਣ ਇੱਥੇ ਕੀ ਮਤਲਬ ਹੈ, ਇਹਦਾ ਉਚਾਰਿਆ ਕਿਵੇਂ ਜਾਂਦਾ? ਮ ਓ ਰ, ਮੋਰ। ਆਹ ਜਿਹੜਾ ਖਾਸ ਕਰਕੇ ਓ ਆ, ਬਹੁਤੇ ਵਿਦਿਆਰਥੀ ਇਹ ਤੋਂ ਵਾਕਿਫ ਨਹੀਂ ਹੁੰਦੇ, ਇਸ ਕਰਕੇ ਉਹਨਾਂ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਆ ਕਿ ਉਹ ਖੁੱਲੇ ਮੂੰਹ ਵਾਲੇ ਓ ਦਾ ਉਚਾਰਨ ਆ ਜਿਹੜਾ ਉਹ ਇਸ ਰੂਪ ਦੇ ਵਿੱਚ, ਹੋੜਾ ਰੂਪ ਦੇ ਵਿੱਚ, ਹੋੜਾ ਲਗਾ ਮਾਤਰਾ ਦੇ ਰੂਪ ਦੇ ਵਿੱਚ ਕੀਤਾ ਜਾਂਦਾ। ਇਸ ਕਰਕੇ ਮੋਰ, ਇੱਥੇ ਮੋਰ ਜਦੋਂ ਉਚਾਰਿਆ ਜਾਂਦਾ ਤਾਂ ਉਹ ਸਾਊਂਡ ਲਈ ਹੋੜਾ ਜਿਹੜਾ ਉਹ ਵਰਤ ਕੇ ਪੂਰਾ ਸ਼ਬਦ ਆ ਜਿਹੜਾ ਉਹ ਉਹਦੀ ਉਸਾਰੀ ਆ ਉਹ ਹੋ ਜਾਂਦੀ ਹੈ। ਇਸੇ ਤਰੀਕੇ ਨਾਲ ਔ, ਜਦੋਂ ਔ ਸ਼ੁਰੂ ਦੇ ਵਿੱਚ ਵਰਤਿਆ ਜਾਂਦਾ ਤਾਂ ਔਖ, ਪਰ ਜਦੋਂ ਵਿਚਕਾਰ ਜਾਂ ਹੋਰ ਥਾਵਾਂ ਤੇ ਆਉਣਾ ਤਾਂ ਇਹਦੀ ਥਾਂ ਤੇ ਸਿਰਫ ਕਨੌੜਾ ਵਰਤ ਲਿਆ ਜਾਂਦਾ, ਜਿਵੇਂ ਸੌਖ।
ਹੁਣ ਸੌਖ ਦਾ ਉਚਾਰਨ ਕੀ ਹੈ? ਸ ਔ ਖ। ਪਰ ਜਦੋਂ ਅਸੀਂ ਇਹਨੂੰ ਲਿਖਤ ਦੇ ਵਿੱਚ ਪ੍ਰਗਟ ਕੀਤਾ ਤਾਂ ਸ ਦੇ ਨਾਲ ਔ ਚਿੰਨ੍ਹ ਜੁੜ ਗਿਆ। ਇਸ ਕਰਕੇ ਕਨੌੜਾ ਜਿਹੜਾ ਲਗਾ ਮਾਤਰਾ ਕਨੌੜਾ, ਜਦੋਂ ਵਿਚਕਾਰ ਔ ਦੀ ਆਵਾਜ਼ ਆਉਣੀ ਆ ਤਾਂ ਇਹ ਲਗਾ ਮਾਤਰਾਵਾਂ ਵਰਤੀਆਂ ਜਾਂਦੀਆਂ ਨੇ ਤੇ ਇਹ ਲਗਾ ਮਾਤਰਾਵਾਂ ਵਿਚਕਾਰ ਜਿਹੜੀਆਂ ਪੂਰੇ ਰੂਪ ਦੇ ਵਿੱਚ ਨਹੀਂ ਵਰਤੀਆਂ ਜਾਂਦੀਆਂ। ਜਦੋਂ ਵਿਚਕਾਰ ਵਰਤੀਆਂ ਜਾਂਦੀਆਂ ਨੇ ਤਾਂ ਵਿਅੰਜਨਾਂ ਦੇ ਨਾਲ ਲਗਾ ਮਾਤਰਾਵਾਂ ਦੀ ਵਰਤੋਂ ਕਰਕੇ ਸਵਰ ਧੁਨੀ ਦਾ ਉਚਾਰਨ ਲੈ ਲਿਆ ਜਾਂਦਾ ਤੇ ਸਵਰਾਂ ਨੂੰ ਪ੍ਰਗਟਾਉਣ ਵਾਲਾ ਪੂਰਾ ਚਿੰਨ੍ਹ ਨਹੀਂ ਵਰਤਿਆ ਜਾਂਦਾ। ਉਹਦੀ ਥਾਂ ਤੇ ਵਿਅੰਜਨਾਂ ਨਾਲ ਲਗਾ ਮਾਤਰਾਵਾਂ ਜੁੜ ਕੇ ਹੀ ਪੂਰੇ ਜਿਹੜੇ ਉਸ ਆਵਾਜ਼ ਨੂੰ ਪ੍ਰਗਟ ਕਰਦੀਆਂ ਨੇ। ਆਹ ਸਾਰੀਆਂ ਉਹਨਾਂ ਦੀਆਂ ਉਦਾਹਰਨਾਂ ਨੇ। ਹੁਣ ਸਿੱਖਿਆਰਥੀ ਨੂੰ ਸਿਰਫ ਤੇ ਸਿਰਫ ਇਹੀ ਰੂਪ ਦੇ ਵਿੱਚ ਹੀ ਸਿਖਾਉਣਾ ਕਾਫੀ ਨਹੀਂ ਹੈਗਾ। ਜਿੰਨੇ ਵੀ ਅਸੀਂ ਸ਼ਬਦ ਵਰਤ ਰਹੇ ਹਾਂ, ਉਹਨਾਂ ਸ਼ਬਦਾਂ ਦੇ ਅਰਥਾਂ ਦੇ ਬਾਰੇ ਜਾਣਕਾਰੀ ਦੇਣੀ, ਜਿਹੜੀ ਭਾਸ਼ਾ ਨਾਲ ਉਹ ਸੰਬੰਧਿਤ ਹੈ ਉਹਦਾ ਅਰਥ ਉਸ ਭਾਸ਼ਾ ਦੇ ਵਿੱਚ ਦੱਸਿਆ ਜਾ ਸਕਦਾ ਹੈ। ਜਿਵੇਂ ਜਿਹੜੇ ਸ਼ਬਦ ਨੇ ਜੇ ਉਹ ਅੰਗਰੇਜ਼ੀ ਭਾਸ਼ਾ ਨਾਲ ਸੰਬੰਧਿਤ ਹੈ ਤਾਂ ਕੁੱਤਾ ਡੌਗ ਨੂੰ ਕਿਹਾ ਜਾਂਦਾ ਹੈ, ਜਾਂ ਹੋਰ ਬਹੁਤ ਸਾਰੇ ਸ਼ਬਦਾਂ ਨੂੰ ਇਸ ਰੂਪ ਦੇ ਵਿੱਚ ਸਮਝਾਇਆ ਜਾ ਸਕਦਾ, ਅਲੱਗ-ਅਲੱਗ ਸ਼ਬਦ ਇਹਨਾਂ ਲਈ ਵਰਤੇ ਜਾ ਸਕਦੇ ਨੇ। ਜੇ ਉਹ ਕਿਸੇ ਹੋਰ ਭਾਸ਼ਾ ਦਾ ਤਾਂ ਉਹਦੀ ਭਾਸ਼ਾ ਦੇ ਵਿੱਚ ਜਿਹੜੇ ਸ਼ਬਦ ਆਉਂਦੇ ਨੇ ਉਹਨਾਂ ਨਾਲ ਮਿਲਦੇ ਜੁਲਦੇ ਸ਼ਬਦ ਵਰਤ ਕੇ ਵੀ ਉਹਨੂੰ ਉਸ ਰੂਪ ਦੇ ਵਿੱਚ ਸਿੱਖਿਆਰਥੀ ਨੂੰ ਸਮਝਾਇਆ ਜਾ ਸਕਦਾ ਹੈ। ਜਦੋਂ ਅਸੀਂ ਅੰਤ ਦੇ ਵਿੱਚ ਇਹਨਾਂ ਸਵਰ ਪ੍ਰਗਟਾਊ ਚਿੰਨ੍ਹਾਂ ਨੂੰ ਦੇਖਣਾ ਹੈ ਤਾਂ ਅੰਤ ਦੇ ਵਿੱਚ ਜਿਹੜੀ ਅੱਜ ਕੱਲ੍ਹ ਪੰਜਾਬੀ ਵਰਤੀ ਜਾ ਰਹੀ ਆ ਉਹਦੇ ਵਿੱਚ ਤਿੰਨ ਚਿੰਨ੍ਹ ਇਹੋ ਜਿਹੇ ਨੇ ਜਿਨ੍ਹਾਂ ਨੂੰ ਆ, ਈ ਤੇ ਊ, ਤਿੰਨ ਚਿੰਨ੍ਹ ਨੇ ਜਿਹੜੇ ਇਹਨਾਂ ਨੂੰ ਪੰਜਾਬੀ ਦੇ ਵਿੱਚ ਹਰਸਵ ਸਵਰ ਜਾਂ ਸ਼ਾਰਟ ਵੋਵਲ ਕਹਿ ਲਿਆ ਜਾਂਦਾ ਹੈ। ਇਹ ਤਿੰਨ ਚਿੰਨ੍ਹ ਅੱਜ ਦੀ ਪੰਜਾਬੀ ਦੇ ਵਿੱਚ ਅੰਤ ਦੇ ਵਿੱਚ ਨਹੀਂ ਵਰਤੇ ਜਾਂਦੇ। ਕਿ ਭਾਵੇਂ ਕਿ ਲਿਖਤੀ ਰੂਪ ਦੇ ਵਿੱਚ ਬਹੁਤ ਸਾਰੇ ਲੋਕ ਪੰਜਾਬੀ ਨੂੰ ਉਸੇ ਤਰੀਕੇ ਨਾਲ ਲਿਖਦੇ ਆ ਰਹੇ ਨੇ, ਇਹਨਾਂ ਚਿੰਨ੍ਹਾਂ ਦੇ ਵਿੱਚੋਂ ਖਾਸ ਕਰਕੇ ਐੜਾ ਜਿਹੜਾ ਉਹਦੀ ਵਰਤੋਂ ਕਰ ਲੈਂਦੇ ਨੇ, ਜਿਵੇਂ ਘਟਾ, ਬਹੁਤ ਸਾਰੀਆਂ ਥਾਵਾਂ ਤੇ ਇਹਦੀ ਵਰਤੋਂ ਕਰ ਲੈਂਦੇ ਨੇ, ਪਰ ਜ਼ਿਆਦਾਤਰ ਭਾਸ਼ਾ ਵਿਗਿਆਨੀਆਂ ਜਾਂ ਵਿਆਕਰਨਕਾਰਾਂ ਅਨੁਸਾਰ ਇਹਨਾਂ ਤਿੰਨਾਂ ਸਵਰਾਂ ਨੂੰ ਅੰਤ ਦੇ ਵਿੱਚ ਅੱਜ ਦੀ ਪੰਜਾਬੀ ਦੇ ਵਿੱਚ ਪੇਸ਼ ਕਰਨਾ ਠੀਕ ਨਹੀਂ ਹੈਗਾ, ਕਿਉਂਕਿ ਅੱਜ ਦੀ ਪੰਜਾਬੀ ਦੇ ਵਿੱਚ ਇਹਨਾਂ ਤਿੰਨਾਂ ਹਰਸਵ ਸਵਰਾਂ ਦਾ ਅੰਤ ਦੇ ਵਿੱਚ ਉਚਾਰਨ ਹੈ ਜਿਹੜਾ ਉਹ ਨਹੀਂ ਹੁੰਦਾ ਹੈਗਾ। ਬਾਕੀ ਦੀਆਂ ਜਿਹੜੀਆਂ ਸਵਰ ਧੁਨੀਆਂ ਨੂੰ ਪ੍ਰਗਟਾਉਣ ਵਾਲੇ ਚਿੰਨ੍ਹ ਨੇ ਉਹਨਾਂ ਦੀ ਵਰਤੋਂ ਅੰਤ ਦੇ ਵਿੱਚ ਕੀਤੀ ਜਾਂਦੀ ਹੈ, ਜਿਵੇਂ ਆ। ਹੁਣ ਆ ਆ ਜਿਹੜਾ ਆ, ਇੱਥੇ ਆ ਐੜੇ ਨੂੰ ਕੰਨਾ ਵੀ ਵਰਤਿਆ ਜਾਂਦਾ ਤੇ ਕੱਲਾ ਕੰਨਾ ਵੀ ਵਰਤਿਆ ਜਾਂਦਾ। ਜੇ ਅਸੀਂ ਸ਼ਬਦ ਬੋਲ ਲਿਖਾਂਗੇ ਤਾਰਾ, ਤਾਰੇ ਦੇ ਵਿੱਚ ਇੱਥੇ ਵੀ ਕੰਨਾ ਆਇਆ ਤੇ ਇੱਥੇ ਵੀ ਕੰਨਾ ਆਇਆ। ਇਸ ਕਰਕੇ ਪੂਰਾ ਸਵਰ ਪ੍ਰਗਟਾਊ ਚਿੰਨ੍ਹ ਦੀ ਥਾਂ ਤੇ ਕੇਵਲ ਲਗਾ ਮਾਤਰਾ ਵਰਤ ਕੇ ਹੀ ਪੂਰੇ ਸਵਰ ਦੀ ਆਵਾਜ਼ ਆ ਜਿਹੜੀ ਉਹ ਲਈ ਹੋਈ ਹੈ, ਐੜਾ, ਐੜੇ ਨੂੰ ਕੰਨੇ ਦੇ ਵਿੱਚ। ਇਸੇ ਤਰੀਕੇ ਨਾਲ ਊ, ਕਮਾਊ, ਹੁਣ ਜੇ ਇਹ ਅੰਤ ਦੇ ਵਿੱਚ ਊ ਆਈ ਆ ਤਾਂ ਇਹ ਊੜਾ ਊੜੇ ਨੂੰ ਦੁਲੈਂਕੜ ਪੂਰੇ ਰੂਪ ਦੇ ਵਿੱਚ ਵੀ ਆ ਸਕਦੀ ਹੈ ਤੇ ਕੱਲਾ ਦੁਲੈਂਕੜ ਵੀ ਅੰਤ ਦੇ ਵਿੱਚ ਆਮ ਹੀ ਵਰਤਿਆ ਜਾਂਦਾ ਹੈ, ਜਿਵੇਂ ਸ਼ੁਰੂ। ਇੱਥੇ ਸ਼ੁਰੂ ਦੇ ਵਿੱਚ ਸ਼, ਊ, ਰ, ਊ, ਪੂਰੇ ਊ ਦੀ ਥਾਂ ਤੇ ਦੁਲੈਂਕੜ ਨਾਲ ਸ਼ਬਦ ਆ ਜਿਹੜਾ ਉਹਦੀ ਉਸਾਰੀ ਕੀਤੀ ਹੋਈ ਹੈ। ਇਸੇ ਤਰੀਕੇ ਨਾਲ ਏ, ਤੇਰੇ। ਹੁਣ ਤੇਰੇ ਸ਼ਬਦ ਦੇ ਵਿੱਚ ਤੇ, ਏ, ਰ, ਏ, ਇੱਥੇ ਇਹ ਪੂਰੇ ਰੂਪ ਦੇ ਵਿੱਚ ਆਉਣ ਦੀ ਥਾਂ ਤੇ ਕੱਲਾ ਲਾਵਾਂ ਜਿਹੜਾ ਉਹਦੇ ਨਾਲ ਸ਼ਬਦਾਂ ਦੀ ਉਸਾਰੀ ਆ ਜਿਹੜੀ ਕੀਤੀ ਹੋਈ ਆ। ਇਹ ਉਹ ਸਵਰ ਪ੍ਰਗਟਾਊ ਚਿੰਨ੍ਹ ਨੇ ਜਿਨ੍ਹਾਂ ਨੂੰ ਅੰਤ ਦੇ ਵਿੱਚ ਵਰਤਿਆ ਜਾ ਸਕਦਾ ਹੈ, ਜਦੋਂ ਕਿ ਅਸੀਂ ਆਹ ਤਿੰਨਾਂ ਨੂੰ ਦੇਖਿਆ ਕਿ ਇਹਨਾਂ ਦੀ ਅੰਤ ਦੇ ਵਿੱਚ ਅੱਜ ਦੀ ਪੰਜਾਬੀ ਦੇ ਵਿੱਚ ਵਰਤੋਂ ਨਹੀਂ ਕੀਤੀ ਜਾਂਦੀ। ਇਸੇ ਤਰੀਕੇ ਨਾਲ ਈ, ਜਿਵੇਂ ਤੇਰੀ, ਤ, ਏ, ਰ, ਈ, ਆਹ ਦੋਨੇ ਪੂਰੇ ਸਵਰ ਚਿੰਨ੍ਹ ਵਰਤਣ ਦੀ ਥਾਂ ਤੇ ਲਾਵਾਂ ਤੇ ਬਿਹਾਰੀ ਦੇ ਨਾਲ ਇਹਨਾਂ ਲਗਾ ਮਾਤਰਾਵਾਂ ਦੇ ਨਾਲ ਸ਼ਬਦ ਆ ਜਿਹੜਾ ਉਹ ਉਹਦੀ ਉਸਾਰੀ ਕੀਤੀ ਹੋਈ ਹੈ। ਇਸੇ ਤਰੀਕੇ ਨਾਲ ਐ, ਜਿਵੇਂ ਲੈ, ਲੈ ਹੁਣ ਲ ਐ, ਪਰ ਇਹ ਪੂਰਾ ਵਰਤਣ ਦੀ ਥਾਂ ਤੇ ਇਹ ਚਿੰਨ੍ਹ ਦੇ ਨਾਲ ਲੈ ਸ਼ਬਦ ਆ ਜਿਹੜਾ ਉਹ ਉਹਦੀ ਉਸਾਰੀ ਹੋ ਜਾਂਦੀ ਹੈ। ਇਸੇ ਤਰੀਕੇ ਨਾਲ ਕਰੋ, ਉਹ ਹੁਣ ਉਹਦੀ ਥਾਂ ਤੇ ਅਸੀਂ ਹੋੜਾ ਵਰਤਿਆ, ਜੇ ਐਂਡ ਦੇ ਵਿੱਚ ਆ ਜਾਵੇ ਤਾਂ ਕਰੋ। ਇੱਥੇ ਕੀ ਆ, ਪੂਰਾ ਉਹ ਵਰਤਣ ਦੀ ਥਾਂ ਤੇ ਹੋੜੇ ਦੇ ਨਾਲ, ਵਿਅੰਜਨ ਦੇ ਨਾਲ ਹੋੜਾ ਜੁੜ ਕੇ ਸ਼ਬਦ ਦੀ ਉਸਾਰੀ ਕੀਤੀ ਹੋਈ ਹੈ। ਅਸੀਂ ਉਹਨਾਂ ਸ਼ਬਦਾਂ ਦੀਆਂ ਉਦਾਹਰਨਾਂ ਦੇ ਰਹੇ ਹਾਂ ਜਿਹੜੇ ਸ਼ਬਦਾਂ ਦੇ ਅੰਤ ਦੇ ਵਿੱਚ ਇਹ ਸਵਰ ਧੁਨੀਆਂ ਆਉਂਦੀਆਂ ਨੇ ਤੇ ਉਹਨਾਂ ਨੂੰ ਆਹ ਸਵਰ ਚਿੰਨ੍ਹਾਂ ਦੇ ਨਾਲ ਪ੍ਰਗਟਾਇਆ ਜਾਂਦਾ ਹੈ। ਇਸੇ ਤਰੀਕੇ ਨਾਲ ਔ, ਜਿਵੇਂ ਸੌ, ਸੌ, ਹੁਣ ਸ ਓ, ਇਹਦੀ ਥਾਂ ਤੇ ਕੇਵਲ ਕਨੌੜਾ ਵਰਤ ਕੇ ਹੀ ਸ਼ਬਦ ਦੀ ਉਸਾਰੀ ਹੈ ਜਿਹੜੀ ਉਹ ਕੀਤੀ ਹੋਈ ਹੈ। ਸ਼ੁਰੂ ਦੇ ਵਿੱਚ, ਵਿਚਕਾਰ ਜਾਂ ਅੰਤ ਦੇ ਵਿੱਚ ਸਵਰਾਂ ਨੂੰ ਜਿਹੜੇ ਇਹ ਪ੍ਰਗਟਾਉਣ ਵਾਲੇ ਚਿੰਨ੍ਹ ਨੇ ਉਹ ਇਸ ਰੂਪ ਦੇ ਵਿੱਚ ਆਉਂਦੇ ਨੇ। ਕੁਝ ਸ਼ਬਦ ਇਹੋ ਜਿਹੇ ਨੇ ਜਿਹੜੇ ਇਸ ਤੋਂ ਉਲਟ ਰੂਪ ਵੀ ਰੱਖਦੇ ਨੇ, ਜਿਵੇਂ ਜਾਏਗਾ, ਖਾਏਗਾ, ਪਾਏਗਾ, ਖਾਊ, ਕਮਾਊ। ਕਮਾਊ ਦਾ ਜ਼ਿਕਰ ਅਸੀਂ ਪਿੱਛੇ ਕਰ ਚੁੱਕੇ ਹਾਂ। ਹੁਣ ਜਿਹੜੇ ਆਹ ਸ਼ਬਦ ਨੇ ਖਾਸ ਕਰਕੇ ਜਾਏਗਾ, ਖਾਏਗਾ, ਪਾਏਗਾ, ਇਹਨਾਂ ਸ਼ਬਦਾਂ ਦੇ ਵਿੱਚ ਜਿਹੜੀ ਸਵਰ ਧੁਨੀ ਉਹ ਵਿਚਕਾਰ ਆਈ ਆ ਉਹ ਪੂਰੇ ਰੂਪ ਦੇ ਵਿੱਚ ਵਰਤੀ ਹੋਈ ਆ। ਜਾਂ ਇਹੋ ਜਿਹੀਆਂ ਹੋਰ ਵੀ ਬਹੁਤ ਸਾਰੀਆਂ ਉਦਾਹਰਨਾਂ ਨੇ।
ਇਹਨਾਂ ਜਿਹੜੇ ਸ਼ਬਦਾਂ ਨੇ, ਇਹਨਾਂ ਦੇ ਵਿੱਚ ਇਹ ਵਿਆਕਰਨ ਦਾ ਰੂਲ ਹੈ ਕਿ ਜਦੋਂ ਇੱਕ ਵਿਅੰਜਨ ਦੇ ਨਾਲ ਇੱਕ ਸਵਰ ਧੁਨੀ ਆ ਜਾਂਦੀ ਆ, ਜਦੋਂ ਇੱਕ ਵਿਅੰਜਨ ਦੇ ਨਾਲ ਇੱਕ ਸਵਰਾਂ ਨੂੰ ਪ੍ਰਗਟਾਉਣ ਵਾਲਾ ਚਿੰਨ੍ਹ ਆ ਜਾਵੇ, ਜਿਵੇਂ ਪਹਿਲੇ ਨੰਬਰ ਤੇ ਵਿਅੰਜਨ ਆਇਆ, ਵਿਅੰਜਨ ਦੇ ਨਾਲ ਕੰਨਾ ਜਿਹੜਾ ਉਹ ਲਗਾ ਮਾਤਰਾ ਦੇ ਰੂਪ ਦੇ ਵਿੱਚ ਆਈ ਹੈ, ਭਾਵ ਇੱਕ ਸਵਰ ਧੁਨੀ ਦੀ ਮੌਜੂਦਗੀ ਹੈ, ਤਾਂ ਜਿਹੜੀ ਦੂਜੀ ਸਵਰ ਧੁਨੀ ਵਰਤੀ ਜਾਊਗੀ ਉਹ ਪੂਰੇ ਰੂਪ ਦੇ ਵਿੱਚ ਵਰਤੀ ਜਾਊਗੀ। ਜਿਵੇਂ ਜਾਏਗਾ ਦੇ ਵਿੱਚ ਜ, ਜ ਦੇ ਨਾਲ ਕੰਨਾ ਜਿਹੜਾ ਆ ਗਿਆ, ਕੰਨਾ ਲਗਾ ਮਾਤਰਾ ਆ ਗਈ, ਉਹਦਾ ਮਤਲਬ ਹੈ ਜਾ, ਜਾ। ਹੁਣ ਜਦੋਂ ਇੱਕ ਆ ਗਿਆ ਤਾਂ ਉਹ ਤੋਂ ਬਾਅਦ ਜਿਹੜੀ ਵਰਤੀ ਜਾਊਗੀ ਉਹ ਪੂਰਨ ਰੂਪ ਦੇ ਵਿੱਚ ਵਰਤੀ ਜਾਊਗੀ। ਉੱਥੇ ਕੇਵਲ ਲਾਵਾਂ ਵਰਤ ਕੇ ਕੰਮ ਨਹੀਂ ਲਿਆ ਜਾ ਸਕਦਾ, ਕਿਉਂਕਿ ਦੋ ਇੱਥੇ ਇਕੱਠੀਆਂ ਨਹੀਂ ਆ ਸਕਦੀਆਂ। ਇਸੇ ਕਰਕੇ ਇਸ ਤੋਂ ਬਾਅਦ ਪੂਰੀ ਸਵਰ ਧੁਨੀ ਦੀ ਉਪਸਥਿਤੀ ਹੈ, ਇਸ ਤੋਂ ਬਾਅਦ ਸਵਰ ਧੁਨੀ ਨੂੰ ਪ੍ਰਗਟਾਉਣ ਵਾਲੇ ਪੂਰੇ ਚਿੰਨ੍ਹ ਦੀ ਉਪਸਥਿਤੀ ਹੈ ਤੇ ਉਹ ਤੋਂ ਬਾਅਦ ਫੇਰ ਵਿਅੰਜਨ ਧੁਨੀਆਂ ਤੇ ਫੇਰ ਸਵਰ ਧੁਨੀਆਂ। ਇਸੇ ਤਰੀਕੇ ਨਾਲ ਖਾ, ਖ, ਆ, ਇੱਥੇ ਹੁਣ ਆ ਦੀ ਥਾਂ ਤੇ ਖ ਦੇ ਨਾਲ ਕੇਵਲ ਕੰਨਾ ਵਰਤ ਲਿਆ, ਉਸ ਤੋਂ ਬਾਅਦ ਇਹ ਆ ਜਿਹੜਾ ਉਹ ਪੂਰਾ ਵਰਤਿਆ ਗਿਆ, ਕਿਉਂਕਿ ਇੱਕ ਸਵਰ ਜਦੋਂ ਆ ਗਿਆ ਉਹ ਤੋਂ ਬਾਅਦ ਜਦੋਂ ਸਵਰ ਨੂੰ ਪ੍ਰਗਟਾਉਣ ਵਾਲਾ ਚਿੰਨ੍ਹ ਆਊਗਾ ਤਾਂ ਉਹ ਪੂਰਾ ਵਰਤਿਆ ਜਾਊਗਾ ਤੇ ਫੇਰ ਵਿਅੰਜਨ ਤੇ ਫੇਰ ਸਵਰ ਦੀ ਉਪਸਥਿਤੀ ਹੋਊਗੀ। ਇਸੇ ਤਰੀਕੇ ਨਾਲ ਪਾਏਗਾ, ਪਾਏਗਾ ਦੇ ਵਿੱਚ ਪਾਏਗਾ ਪ ਆ ਹੁਣ ਇੱਥੇ ਆ ਗਿਆ ਤੇ ਇੱਥੇ ਦੋ ਇਕੱਠੇ ਪੂਰੇ ਇਸ ਰੂਪ ਦੇ ਵਿੱਚ ਨਹੀਂ ਵਰਤੇ ਜਾ ਸਕਦੇ, ਇਸ ਕਰਕੇ ਪਾ ਏ ਗ ਆ ਇਸ ਰੂਪ ਦੇ ਵਿੱਚ ਸ਼ਬਦਾਂ ਦੀ ਉਸਾਰੀ ਆ ਜਿਹੜੀ ਹੁੰਦੀ ਹੈ। ਭਾਵ ਜੇ ਪਹਿਲਾ ਵਿਅੰਜਨ ਆ ਗਿਆ ਤੇ ਵਿਅੰਜਨ ਦੇ ਨਾਲ ਸਵਰ ਧੁਨੀ ਨੂੰ ਪ੍ਰਗਟਾਉਣ ਵਾਲਾ ਚਿੰਨ੍ਹ ਆ ਗਿਆ ਤਾਂ ਉੱਥੇ ਲਗਾ ਮਾਤਰਾ ਦੀ ਵਰਤੋਂ ਕੀਤੀ ਜਾਊਗੀ। ਉਸ ਤੋਂ ਬਾਅਦ ਜੇ ਸਵਰ ਧੁਨੀ ਆਉਂਦੀ ਹੈ ਤਾਂ ਉਹ ਪੂਰਾ ਸਵਰ ਨੂੰ ਪ੍ਰਗਟਾਉਣ ਵਾਲਾ ਚਿੰਨ੍ਹ ਜਿਹੜਾ ਉਹ ਵਰਤਿਆ ਜਾਊਗਾ। ਉੱਥੇ ਕੇਵਲ ਲਗਾ ਮਾਤਰਾ ਵਰਤ ਕੇ ਕੰਮ ਨਹੀਂ ਚੱਲਣਾ, ਕਿਉਂਕਿ ਦੋ ਸਵਰਾਂ ਨੂੰ ਅਸੀਂ ਉਸ ਰੂਪ ਦੇ ਵਿੱਚ ਇਕੱਠੇ ਲਗਾ ਮਾਤਰਾਵਾਂ ਦੇ ਰੂਪ ਦੇ ਵਿੱਚ ਨਹੀਂ ਉਚਾਰ ਸਕਦੇ। ਚਾਹੇ ਵਿਅੰਜਨ ਆਉਂਦਾ ਤੇ ਚਾਹੇ ਸਵਰ ਆਉਂਦਾ, ਉਹਦੇ ਨਾਲ ਹਰ ਇੱਕ ਵਿਅੰਜਨ ਤੇ ਹਰ ਇੱਕ ਸਵਰ ਦੇ ਨਾਲ ਕੇਵਲ ਇੱਕ ਲਗਾ ਮਾਤਰਾ ਹੀ ਅੱਜ ਦੀ ਪੰਜਾਬੀ ਦੇ ਵਿੱਚ ਵਰਤੀ ਜਾਂਦੀ ਹੈ। ਉਹਦੇ ਨਾਲ ਦੋ ਲਗਾ ਮਾਤਰਾਵਾਂ ਨੇ ਜਿਹੜੀਆਂ ਉਹਨਾਂ ਦੀ ਵਰਤੋਂ ਨਹੀਂ ਹੁੰਦੀ ਹੈਗੀ। ਇਸ ਕਰਕੇ ਜਦੋਂ ਪੰਜਾਬੀ ਦੇ ਸ਼ਬਦਾਂ ਦੀ ਉਸਾਰੀ ਹੁੰਦੀ ਹੈ ਤਾਂ ਸ਼ੁਰੂ ਦੇ ਵਿੱਚ ਸਵਰ ਧੁਨੀਆਂ ਨੂੰ ਪ੍ਰਗਟਾਉਣ ਵਾਲੇ ਚਿੰਨ੍ਹ ਜਾਂ ਲਗਾ ਮਾਤਰਾਵਾਂ, ਵਿਚਕਾਰ ਤੇ ਅੰਤ ਦੇ ਵਿੱਚ ਇਹ ਕਿਵੇਂ ਆਉਣੀਆਂ ਨੇ, ਆਹ ਵਾਲਾ ਸਾਰਾ ਲੈਕਚਰ ਇਸ ਨਾਲ ਸੰਬੰਧਿਤ ਹੈ। ਇਸ ਤੋਂ ਬਾਅਦ ਅਸੀਂ ਇਹਨਾਂ ਦੀ ਜਿਹੜੀ ਵਰਤੋਂ ਆ ਉਹਦੇ ਬਾਰੇ ਹੋਰ ਗੱਲਾਂ ਕਰਾਂਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।